ਲੈ ਲੱਕੜਾਂ ਜਿਹੀਆਂ ਲਾ ਲਈਏ, ਸੇਕ ਲਈਏ। ਪਾਲਾ ਵੀ ਬਾਹਲਾ, ਰੱਬ ਨੇ ਵੀ ਬਾਹਲਾ ਪਾਲਾ। ਕਿਹੜਾ ਹੈ ਭਾਈ ਤੂੰ ਇਸ ਵੇਲੇ?
ਉਹ ਮੇਰੇ ਘਰ ਵਾਲਾ ਨਾ ਮੈਨੂੰ ਕੁੱਟੀ ਜਾਂਦਾ ਸੀਗਾ, ਮੈਂ ਤਾਂ ਡਰਦੀ ਭੱਜ ਕੇ ਆਈ ਆ। ਗੇਟ ਲਾ ਦੇ, ਕਿਤੇ ਆ ਨਾ ਜਾਵੇ ਇੱਥੇ।
ਉਹ ਮੇਰੇ ਕੋਲੇ ਤਾਂ ਕੋਈ ਚਿੜੀ ਨਹੀਂ ਫਰਕਦੀ, ਤੇਰੇ ਕਿਵੇਂ ਹੱਥ ਲਾ ਜੂ? ਆ ਜਾ।
ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਲੱਗਦਾ ਉਹ ਮੈਨੂੰ ਅੱਜ ਮਾਰੂਗਾ।
ਓਏ ਤੂੰ ਟੈਨਸ਼ਨ ਕਿਉਂ ਲੈਨੀ ਐ? ਮੇਰੇ ਹੁੰਦੇ ਤੇਰੀ ਹਵਾ ਬਣੀ ਵੀ ਨਹੀਂ ਝਾਕ ਸਕਦਾ।
ਨਹੀਂ, ਮੈਂ ਤੂੰ ਐਂ ਕਰ, ਤੂੰ ਐਂ ਤੂੰ ਜੰਦਾ ਲਾ ਦੇ, ਮੈਂ ਤਾਂ ਕਹਿੰਦੀ ਆ।
ਟੱਟੂ ਜਿਹਾ ਤਾਂ ਤੇਰੇ ਘਰ ਵਾਲਾ ਗਾ, ਸਾਲੇ ਨੂੰ ਗੁਲਾਮੇ ਤੋਂ ਫੜ ਕੇ ਮੈਂ। ਓਏ ਜਿੰਦਿਆਂ ਦੀ ਕੋਈ ਲੋੜ ਨਹੀਂ, ਕੋਈ ਘਰੋਂ ਘਬਰਾਉਣ ਦੀ ਲੋੜ ਨਹੀਂ। ਜਿੰਨਾ ਚਿਰ ਤੂੰ ਮੇਰੇ ਕੋਲੇ ਐ, ਉਹ ਹੱਥ ਨਹੀਂ ਲਾ ਸਕਦਾ।
ਮੈਨੂੰ ਉਹ ਉਹ ਮਾਗਰੀ ਸੀਗਾ ਗਲੀ 'ਚ, ਮੇਰੇ ਮਾਗਰ ਸੀ।
ਓਏ ਤੂੰ ਕਿਉਂ ਡਰਦੀ ਐ? ਜਦੋਂ ਮੈਂ ਹੈਗਾਗਾ, ਤੈਨੂੰ ਡਰਨ ਦੀ ਕੀ ਲੋੜ ਹੈਗੀ?
ਤੂੰ ਐਂ ਕਰ, ਤੂੰ ਨਾ ਉਹ ਉਹ ਲੋਕ ਲਾ ਦੀ, ਮੈਂ ਅੰਦਰ ਲੁਕ ਜਾਨੀ ਆ। ਜੇ ਆ ਗਿਆ ਤੂੰ ਐਂ ਕਹਿੰਦੀ ਕਿ ਹੈ ਨਹੀਂ ਗੀ ਇੱਥੇ, ਤਾਂ ਆਈ ਨਹੀਂ ਹੈਗੀ।
ਉਹ ਮੇਰੇ ਤੇ ਮੇਰੀ ਗੱਲ ਸੁਣ, ਮੇਰੇ ਤੇ ਤੈਨੂੰ ਭਰੋਸਾ ਨਹੀਂ ਹੈਗਾ? ਕੀ ਲੋਕਾਂ ਦੀ ਹੈਗੀ, ਮੇਰੇ ਮੂਹਰੇ ਕੀ ਚੀਜ਼ ਆ ਉਹ? ਆਉਣ ਦੇ।
ਤੇਰੇ ਤੇ ਤਾਂ ਦੇਖ ਮੈਨੂੰ ਭਰੋਸਾ ਹੈਗਾ, ਪਰ ਉਹਦੇ ਤੇ ਨਹੀਂ ਹੈਗਾ ਨਾ। ਉਹਨੇ ਦਾਰੂ ਵੀ ਅੱਜ ਬਾਹਲੀ ਪੀ ਲਈ। ਇੱਕ ਜਿਹੜੇ ਤੂੰ ਕੱਲ ਮੈਨੂੰ ਪੈਸੇ ਫੜਾਏ ਸੀ, ਉਹ ਪੈਸੇ ਉਹਨੇ ਸਾਰੇ ਚੱਕ ਲਏ।
ਉਹ
ਉਹਦਾ ਕਰਕੇ ਉਹਨੂੰ ਸ਼ੱਕ ਵੀ ਹੁਣ ਬਾਹਲਾ ਹੋ ਗਿਆ। ਮੈਨੂੰ ਕਹਿੰਦਾ ਹਾਂ ਹਾਂ, ਕਹਿੰਦਾ ਤੇਰੇ ਕੋਲ ਇੰਨੇ ਪੈਸੇ ਆਏ ਕਿਵੇਂ, ਕਹਿੰਦਾ ਕਿੱਥੋਂ ਲਿਆਈਆਂ, ਮੈਂ ਤਾਂ ਕਹਿੰਦਾ ਕੰਮ ਨਹੀਂ ਕਰਦਾ। ਉਹ ਤਾਂ ਉਦੋਂ ਵੀ ਵੱਧ ਮੇਰੇ ਤੇ ਇਲਜ਼ਾਮ ਲਾਉਣ ਲੱਗ ਗਿਆ।
ਕਹਿੰਦੇ ਹੁਣ ਮੈਂ ਹੋਰ ਤਾਂ ਕੁਛ ਕਰੂੰਗੀ, ਕੋਈ ਹੋਰ ਮੂਲਾ ਤਾਂ ਫੱਕੂੰਗੀ, ਜਦੋਂ ਤੂੰ ਡੱਕਾ ਨਹੀਂ ਤੋੜਦਾ।
ਓਏ ਉਹਨੂੰ ਪਤਾ ਗਾ ਵੀ ਤੁਹਾਡੇ ਘਰੇ ਕੰਮ ਕਰਦੀ ਆ ਮੈਂ, ਸਾਰਿਆਂ ਦਾ ਕੰਮ ਛੱਡਤਾ, ਕਿਸੇ ਦੇ ਕੰਮ ਨਹੀਂ ਕਰਦੀ ਹੈਗੀ ਜਦੋਂ ਦਾ ਤੂੰ ਮੇਰੀ ਜ਼ਿੰਦਗੀ 'ਚ ਆਇਆਗਾ।
ਬਸ ਫਿਰ ਤੂੰ ਮੇਰੇ ਤੇ ਟੈਨਸ਼ਨ ਨਾ ਲੈ, ਤੂੰ ਬੇਫਿਕਰੀ ਹੋ ਕੇ ਅੱਗ ਸੇਕ ਲੈ।
ਅੱਗ ਕਿਸੇ ਦਾ ਨਾ, ਮੈਨੂੰ ਡਰ ਲੱਗੀ ਜਾਂਦਾ ਵੀ ਮਗਰ ਆ ਨਾ ਜਾਵੇ ਹੁਣ।
ਓਏ ਤੂੰ ਟੈਨਸ਼ਨ ਕਿਉਂ ਲੈਨੀ ਐ? ਕਾਹਦੇ ਪਿੱਛੇ ਲੈਨੀ ਐ, ਜਦੋਂ ਮੈਂ ਖੜਾ ਐਡਾ ਬੰਝ ਜਿੱਡਾ ਕੋਲੇ ਤੇਰੇ?
ਹਾਂ ਠੀਕ ਹੈ,
ਐਵੇਂ ਹੀ ਘਬਰਾਈ ਜਾਨੀ ਹੈਗੀ ਸੋਹਣੀ ਐ। ਬੈਠ ਸੇਕ ਆਲੇ ਨੇ, ਘਬਰਾਈ ਪਈ ਐ ਜਮਾਂ, ਠੰਡ 'ਚ ਫਿਰਦੀ ਹੈਗੀ। ਬਹਿ ਜਾ, ਸੇਕ ਲੈ। ਉਹ ਕਿਉਂ ਮੋਕ ਮਾਰੀ ਐ?
ਕਿਤੇ ਆਉਂਦਾ ਵੀ ਨਾ ਹੋਵੇ।
ਮੇਰੇ ਤੇ ਭਰੋਸਾ ਕਿ ਹੈਗਾ ਕਿ ਨਾ?
ਮੈਂ ਕਹਿੰਦੀ ਸੀ ਤੂੰ ਉਰੇ ਹੀ ਬਹਿ ਜਾ, ਮੈਂ ਅੰਦਰ ਲੁਕ ਜੰਨੀ ਹੈਗੀ।
ਓਏ ਤੈਨੂੰ ਲੁਕਣ ਦੀ ਕੀ ਲੋੜ ਐ? ਮੇਰੇ ਕੋਲੇ ਆਉਣ ਦੇ ਤਾਂ ਸਹੀ। ਸਾਲਿਆ ਤੇਥੋਂ ਘਰ ਤਾਂ ਚੱਲਦਾ ਨੀਗਾ, ਇਹਦੇ ਮ- ਤੈਨੂੰ ਖਵਾਉਂਦੀ ਐ, ਪਿਆਉਂਦੀ ਐ, ਕਮਾਈ ਕਰਦੀ ਹੈਗੀ।
ਜਾ। ਮੈਂ ਐਂ ਕਹਿੰਦੀ ਸੀ, ਮੈਂ ਨਾ ਉੱਥੇ ਚਲੀ ਜਾਂਦੀ ਆ, ਮੈਂ ਉਧਰ ਉਹ ਉਹ ਗੁਆਂਢੀਆਂ ਦੇ ਲੁਕ ਜੰਨੀ ਆ ਜਾ ਕੇ।
ਉਹੀ ਗੱਲ ਤੇਰੀ, ਉਹੀ ਦੱਸਿਆ ਕਹਿੰਦੇ ਨੇ ਉਹਦੇ ਗਿੱਚੀ ਪਿੱਛੇ ਮੱਤ ਬੁੜੀਆਂ ਦੀ। ਤੂੰ ਕਿਉਂ ਘਬਰਾਉਣੀ ਐ ਮੇਰੇ ਹੁੰਦੇ? ਮੈਂ ਤੈਨੂੰ ਪਿਆਰ ਕਰਦਾਂਗਾ, ਕੋਈ ਮੂਲੀ ਖੇਡ ਨਹੀਂ ਤੇਰੇ ਨਾਲ ਕਰਦਾ।
ਦੇਖ, ਤੇਰੇ ਤੇ ਤਾਂ ਮੈਨੂੰ ਭਰੋਸਾ ਹੈਗਾ, ਮੈਨੂੰ ਪਤਾ ਵੀ ਤੂੰ ਮੈਨੂੰ ਪਿਆਰ ਕਰਦਾਗਾ।
ਬਸ ਫਿਰ ਮੇਰੇ
ਗੱਲ ਕਰ, ਉਹਦੇ ਤੇ ਭਰੋਸਾ ਨਹੀਂ ਨਾ ਹੈਗਾ। ਜੇ ਉਹਨੇ ਮੈਨੂੰ ਮਾਰ ਹੀ ਦਿੱਤਾ, ਕਿਧਰ ਹੀ ਆਪਣਾ ਪਿਆਰ ਰਹਿ ਜਾਊਗਾ, ਸਾਰਾ ਕੁਛ ਇੱਥੇ ਹੀ ਰੁਲ ਜਾਊਗਾ। ਮੈਂ ਮਰਨਾ ਨਹੀਂ ਚਾਹੁੰਦੀ ਹੈਗੀ। ਦੇਖ,
ਉਹ ਤੈਨੂੰ ਮਾਰ ਕਿਵੇਂ ਦੇਊਗਾ? ਮੇਰੇ ਹੁੰਦੇ ਮਾਰ ਦੂ ਉਹ? ਮੈਂ ਤੈਨੂੰ ਸੱਚਾ ਪਿਆਰ ਕਰਦਾ, ਦਿਲੋਂ ਪਿਆਰ ਕਰੀਦਾ ਮਿੱਠੀਏ, ਕੋਈ ਢੋਲ ਨਹੀਂ ਹੈਗੇ ਵੀ ਤੇਰੇ ਨਾਲ ਮੈਂ ਢੋਂਗ ਕਰੀਏ ਨਾ। ਸਾਲੇ ਦੀਆਂ ਲੱਤਾਂ ਵੱਢ ਦਾਂਗੇ, ਲੈਟਰਿੰਗ 'ਚ ਸਿੱਟ ਦਾਂਗੇ ਵੱਢ ਕੇ ਸਾਲੇ ਟੋਟੇ ਲਾ ਕੇ, ਇੱਥੇ ਕਿਹਨੇ ਦੇਖਣਾਗਾ ਮਗਰੋਂ?
ਜੇ ਆ ਗਿਆ?
ਉਹੀ ਗੱਲ ਤੇਰੀ, ਕਿੱਥੋਂ ਆਜੂ? ਤੁਰਿਆ ਤਾਂ ਜਾਂਦਾ ਨਹੀਂ, ਨਾ ਭੁੱਕੀ ਮਿਲਦੀ ਹੈ ਨਾ ਗੋਲੀਆਂ ਮਿਲਦੀਆਂ, ਚੰਦਰੀਏ ਮਿਲਣੀ ਕੀ ਆ ਉਹਨੂੰ?
ਤੂੰ ਦੇਖ ਤਾਂ ਲੈ, ਖੜਾ ਹੋ ਕੇ ਕਿਤੇ ਆਉਂਦਾ ਨਾ ਹੋਵੇ।
ਓ ਰੱਬਾ, ਤੂੰ ਨਾ ਮੋਕ ਮਾਰੀ ਜਾਨੀ ਐ, ਕਹਿੰਦੀ ਮੈਂ ਪਿਆਰ ਕਰੂੰਗੀ, ਐ ਕਰੂੰਗੀ, ਪਹਿਲੀ ਡਰੀ ਜਾਨੀ ਆ ਤੂੰ।
ਅਰੇ ਪਿਆਰ ਤਾਂ ਤੈਨੂੰ ਮੈਂ ਕਰਦੀ ਆ, ਮੈਂ ਕਦੋਂ ਕਹਿੰਦੀ ਵੀ ਤੈਨੂੰ ਮੈਂ ਪਿਆਰ ਨਹੀਂ ਕਰਦੀ?
ਫਿਰ ਤੂੰ ਡਰਦੀ ਕਿਉਂ ਆ ਜਦੋਂ ਮੈਂ ਤੈਨੂੰ ਕਹੀ ਜਾਂਦਾ ਘਬਰਾਉਣ ਦੀ ਤਾਂ ਲੋੜ ਹੀ ਨਹੀਂ।
ਉਹ ਸੱਜਰਿਆ, ਤੂੰ ਸਮਝਦਾ ਕਿਉਂ ਨਹੀਂ? ਉਹ ਮੇਰੇ ਘਰ ਵਾਲਾ ਹੈ, ਮੈਨੂੰ ਵਿਆਹ ਕੇ ਲੈ ਕੇ ਆਇਆ। ਜੇ ਉਹਨੂੰ ਆਪਣੀ ਗੱਲਬਾਤ ਦਾ ਪਤਾ ਲੱਗ ਗਿਆ, ਹਜੇ ਤਾਂ ਉਹਨੂੰ ਸ਼ੱਕ ਹੀ ਆ, ਜੇ ਹੁਣ ਉਹਨੇ ਆਪਾਂ ਨੂੰ ਐਂ ਦੇਖ ਲਿਆ, ਅੱਛਾ ਤੂੰ ਮੇਰਾ ਪੱਖ ਲਏਗਾ, ਉਹ ਤਾਂ ਫਿਰ ਨਜਾਇਜ਼ ਸ਼ੱਕ ਕਰੂਗਾ, ਉਹ ਤਾਂ ਮੈਨੂੰ ਸ਼ਰੇਆਮ ਵੱਢੂਗਾ, ਆਖੂਗਾ ਤੂੰ ਮੈਨੂੰ ਧੋਖਾ ਦਿੰਨੀ ਆ।
ਤੂੰ ਕਹਿੰਦੀ ਵੀ ਮੈਂ ਤਾਂ ਮੈਂ ਤਾਂ ਤਲਾਕ ਲਊਂਗੀ ਤੇਰੇ ਨੂੰ, ਬਸ ਗੱਲ ਹੀ ਮੁਕਾ ਦੇ ਉਹਦੇ ਨਾਲ।
ਤਲਾਕ ਤਾਂ ਮੈਂ ਕਿੰਨੇ ਵਾਰੀ ਉਹਨੂੰ ਪਹਿਲਾਂ ਵੀ ਕਹਿ ਚੁੱਕੀ ਆ। ਉਹ ਤਾਂ ਕਹਿੰਦਾ ਮੈਂ ਤਲਾਕ ਦੇ ਦੂੰਗਾ, ਲੈ ਲੈ ਅੱਜ ਲੈ ਲੈ ਤਲਾਕ। ਉਹ ਤਾਂ ਤਿਆਰ ਆ ਤਲਾਕ ਦੇਣ ਨੂੰ।
ਤਿਆਰ ਆ ਫਿਰ ਤੂੰ ਲੈ ਲੈ, ਇੰਤਜ਼ਾਰ ਕਿਹਦਾ ਕਰਦੀ ਐ? ਆਪਾਂ ਵਧੀਆ ਮੇਰੀ ਜ਼ਿੰਦਗੀ 'ਚ ਆ ਗਈ, ਮੈਂ ਹੋਰ ਕੀ ਭਾਲਦਾ? ਮੈਂ ਤਾਂ ਇਹੀ ਸੁਪਨੇ ਸਜਾਈ ਬੈਠਾ।
ਮੈਨੂੰ ਆਏਂ ਆ, ਦੇਖੀ ਉਹ ਆ ਗਿਆ ਭੋਲਾ ਭਾਲਾ, ਉਹ ਲੋਕਾਂ ਦੇ ਮਗਰ ਵਾਲਾ ਲੱਗਦਾ ਹੈਂ ਵਿਚਾਰਾ।
ਓਏ ਲੱਗੀ ਜਾਣ ਦੇ ਲੋਕ।
ਦੇਖ ਮੇਰੀ ਗੱਲ ਸੁਣ, ਆਪਣਾ ਪਿਆਰ ਜਿਵੇਂ ਹੈਗਾ ਚੱਲਦਾ ਚੱਲੀ ਜਾਊਗਾ, ਪਰ ਮੈਂ ਉਹਨੂੰ ਤਾਂ ਨਹੀਂ ਹੁਣ ਤਲਾਕ ਦੇ ਕੇ ਸਿੱਟ ਸਕਦੀ। ਚਲ ਉਹਦਾ ਵੀ ਢਿੱਡ ਭਰੀ ਜਾਂਦਾ ਗਾ, ਇੱਥੋਂ ਜਿਹੜਾ ਲੈ ਕੇ ਜਾਂਦੀ ਹੈਗੀ ਕਮਾ ਕੇ, ਉਹਦੇ ਨਾਲ ਉਹਦਾ ਗੁਜ਼ਾਰਾ ਹੋਈ ਚੱਲੂ।
ਉਹ
ਆਪਾਂ ਤਾਂ ਹੀ ਦੋਨੇ ਰਹਾਂਗੇ, ਮੈਂ ਤੈਨੂੰ ਤਾਂ ਨਹੀਂ ਛੱਡਦੀ।
ਮੇਰੀ ਗੱਲ ਸੁਣ, ਟਾਈਮ ਪਾਸ ਕੀ ਤੂੰ ਉਹਨੂੰ ਕਮਾ ਕਮਾ ਦੇਈ ਜਾਨੀ ਐ, ਫਿਰ ਵੀ ਤੈਨੂੰ ਚੰਗਾ ਨਹੀਂ ਸਮਝਦਾ ਉਹ।
ਮੈਨੂੰ ਡਰ ਲੱਗੀ ਜਾਂਦਾ ਹਜੇ ਵੀ।
ਕਿੰਨੇ ਕੁ ਚਿਰ ਇਹਨਾਂ ਤੇ ਪਰਦੇ ਪਾਏਂਗੀ ਤੂੰ? ਇਹ ਗੱਲਾਂ ਛੁਪੀਆਂ ਨਹੀਂ ਰਹਿੰਦੀਆਂ ਹੁੰਦੀਆਂ ਮਿੱਠੀਏ। ਇਹਦਾ ਇੱਕ ਦਿਨ ਤੈਨੂੰ ਆਪ ਨੂੰ ਹਿੰਮਤ ਕਰਨੀ ਪਊਗੀ।
ਚੱਲ ਫਿਰ ਮੈਂ ਐਂ ਕਹਿੰਦੀ ਸੀ ਤੈਨੂੰ, ਆਇਆ ਤਾਂ ਹੈ ਨਹੀਂ ਹਜੇ ਤੱਕ ਉਹ, ਮੈਨੂੰ ਲੱਗਦਾ ਵਗ ਹੀ ਗਿਆ ਹੋਊ। ਮੈਂ ਐਂ ਕਰਦੀ ਆ, ਆਹ ਚਾਚੀ ਨੂੰ ਨਾਲ ਲੈ ਕੇ ਵਗ ਜੰਨੀ ਹੈਗੀ ਗੁਆਂਢੀਆਂ ਦੇ ਨੂੰ, ਘਰੇ ਵਗ ਜੰਨੀ ਆ, ਉਹ ਆਪੇ ਸਮਝਾ ਦੂ।
ਘਰੇ ਕੀ ਲੈਣ ਜਾਣਾ, ਇੱਥੇ ਹੀ ਪੈ ਜੀ ਮੇਰੇ ਕੋਲੇ, ਦੋਨੇ ਪੈ ਜਾਂਗੇ, ਤੁਰਿਆ ਫਿਰੂ ਆਪੇ ਭਾਲਦਾ।
ਫਿਰ ਤਾਂ ਉਹਨੂੰ ਜਮੀ ਮੌਕਾ ਤੇ ਆ ਜਾਊਗਾ।
ਓਏ ਕਾਹਦੇ ਮੌਕੇ ਇਹਨੇ ਆਮਲੀਆਂ ਦੇ, ਉਹੀ ਤੂੰ ਗੱਲਾਂ ਕਰੀ ਜਾਨੀ ਐ। ਤੈਨੂੰ ਚਾਹ ਗੁੜ ਤਾਂ ਲਿਆ ਕੇ ਨਹੀਂ ਦਿੰਦਾ, ਹੋਰ ਹੀ ਪਾਣੀ ਚ ਡਾਂਗਾ ਮਾਰੀ ਜਾਨੀ। ਜਦੋਂ ਮੇਰੇ ਨਾਲ ਤੂੰ ਪਿਆਰ ਹੀ ਕਰ ਲਿਆ, ਹੁਣ ਡਰਨ ਘਬਰਾਉਣ ਦੀ ਕੀ ਲੋੜ ਹੈ ਤੈਨੂੰ?
ਮੇਰੇ ਕੀ ਹੱਥ ਲਾ ਜੂ, ਵੱਢ ਕੇ ਟੋਟੇ ਲਾ ਦਾਂਗੇ ਸਾਲੇ ਦੇ।
ਚੱਲ ਠੀਕ ਆ।
ਹੂੰ। ਚੱਲ ਤੂੰ ਉਹ ਕਰ, ਚਾਹ ਬਣਾ ਲੈ ਗਰਮ ਜੀ, ਨਾ ਤੇਰਾ ਪਾਲਾ ਲੈ ਜੂਗਾ ਨਾ ਮੈਂ ਪੀ ਲੂੰ ਘੁੱਟ।
ਚੱਲ ਚੰਗਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂ, ਚਾਹ ਬਣਾ ਲੈ, ਆਦਾ ਉਦਾ ਪਾ ਕੇ ਨਾ ਵਧੀਆ ਚਾਹ ਟੌਪ ਦੀ ਬਣਾ ਲੈ, ਐਵੇਂ ਡਰੀ ਜਾਨੀ ਐ, ਕੋਈ ਘਬਰਾਉਣ ਦੀ ਲੋੜ ਨਹੀਂ।
ਚੱਲ ਜੇ ਆ ਗਿਆ ਪੱਕਾ ਫਿਰ ਤੂੰ ਉਹਨੂੰ ਕੁੱਟੇਗਾ ਨਾ?
ਓਏ ਤੈਨੂੰ ਤੇਰੇ ਹੱਥ ਨਹੀਂ ਲਾਉਣ ਦਿੰਦਾ, ਹੋਰ ਦੱਸ, ਮੇਰੇ ਤੇ ਭਰੋਸਾ ਨਾ ਤੈਨੂੰ?
ਚੱਲ ਹਾਂ, ਚੱਲ ਠੀਕ ਹੈ, ਚੰਗਾ ਮੈਂ ਚਾਹ ਬਣਾ ਕੇ ਲਿਆਉਣੀ ਆ।
ਬਸ ਫਿਰ ਜਾ। ਉਹਦਾ ਕਿਹੜਾ ਆਊਗਾ ਮਲੰਗ ਜਾ, ਊਂ ਹੀ ਡਰੀ ਜਾਂਦੀ ਹੈਗੀ। ਦੱਸ ਉਹ ਤੋਂ ਡਰਨ ਦੀ ਕੀ ਲੋੜ ਹੈਗੀ, ਮੇਰੇ ਘਰੇ ਆ ਕੇ ਤੈਨੂੰ ਕਿਵੇਂ ਹੱਥ ਲਾ ਜੂਗਾ? ਚੱਲ ਇੱਕ ਗੱਲ ਤਾਂ ਵਧੀਆ ਹੈ, ਅੱਜ ਪਿਆਰ ਦੀਆਂ ਗੱਲਾਂ ਕਰਾਂਗੇ, ਨਾਲੇ ਇੱਥੇ ਰੱਖਾਂਗੇ, ਨਾਲੇ ਵਧੀਆ ਟਾਈਮ ਪਾਸ ਹੋਊਗਾ, ਰਜਾਈ 'ਚ ਦੋਨੇ ਹੀ ਪੈ ਜਾਂਗੇ, ਫੇਰ ਕਦੋਂ ਨਜ਼ਾਰੇ ਆਉਣਗੇ, ਹੁਣ ਤਾਂ ਲੈ ਲਈਏ। ਤੂੰ ਮੇਰੀ ਗੱਲ ਸੁਣ, ਇਹਨੂੰ ਇਹਨੂੰ ਤਾਂ ਐਂ ਹੋ ਰਿਹਾ ਵੀ ਮੇਰੇ ਨਾਲ ਪਿਆਰ ਕਰਦਾ ਗਾ, ਪਿਆਰ ਪੂਰ ਚੰਦਰੀਏ ਮੈਂ ਤੇਰੇ ਨਾਲ ਕਿੱਥੇ ਕਰਦਾ। ਮੈਂ ਉਹ ਤੋਂ ਹੀ ਡਰੀ ਜਾਂਦੀ, ਮੈਂ ਤੇਰੇ ਘਰ ਵਾਲੇ ਤੋਂ ਬਦਲਾ ਲੈਣਾ ਬਦਲਾ। ਇਹ ਤਾਂ ਚੰਦਰੀ ਊਂ ਹੀ ਮੜੀ ਗਈ, ਬੈਰ ਤਾਂ ਮੇਰਾ ਉਹਦੇ ਨਾਲ ਹੀ ਸੀ, ਜਿਹੜੀਆਂ ਉਹ ਮੇਰੀਆਂ ਗੱਲਾਂ ਉਡਾਉਂਦਾ ਸੀ ਨਾ, ਬਦਲਾ ਉਹ ਤੋਂ ਲਊਂਗਾ, ਫੇਰ ਪਤਾ ਲੱਗੂਗਾ ਵੀ ਤੂੰ ਉਹਦੇ ਹੱਥ ਦੀਆਂ ਰੋਟੀਆਂ ਖਾਨਾ ਕਿ ਨਾ। ਐ ਨਹੀਂ ਪਤਾ ਰਾਜ ਜਾਲ ਪਾਈ ਬੈਠਾ ਤੇ ਆਵੇਂਗਾ ਧੱਕੇ ਨਾਲੇ ਤੇਥੋਂ ਬਦਲਾ ਲਊ, ਨਹੀਂ ਤੈਨੂੰ ਲੋਕ ਤਾਨੇ ਮਾਰਨਗੇ, ਫੇਰ ਪਤਾ ਨਹੀਂ।
ਚਾਹ ਤਾਂ ਗਈ ਬਣ, ਚੱਲ ਚਾਹ ਪਾ ਕੇ ਲੈ ਜਾ। ਗੱਲ ਤਾਂ ਸਹੀ ਆ, ਪਿਆਰ ਤਾਂ ਮੈਨੂੰ ਇਹ ਬਹੁਤ ਕਰਦਾ ਗਾ। ਦੇਖ ਲਾ, ਕਹਿੰਦਾ ਇੱਥੇ ਹੀ ਰਹਿ ਜਾ, ਕੋਈ ਗੱਲ ਨਹੀਂ, ਤਲਾਕ ਦੇ ਤਾਂ ਮੈਂ ਰੱਖ ਲੂੰਗਾ। ਗੱਲ ਇਹਦੀ ਪੱਕੀ ਹੈਗੀ। ਮੈਂ ਤਾਂ ਇਹੀ ਸੋਚਦੀ ਹੈਗੀ, ਬਸ ਬਹੁਤ ਦਿਨ ਹੋ ਗਏ ਹੁਣ ਤਾਂ ਐਵੇਂ ਸਲਾਹਾਂ ਕਰੀ ਜਾਂਦੀ ਹੈਗੀ, ਰੋਜ਼ ਕਹਿ ਦਿੰਦੀ ਹੈਗੀ ਐਂ ਕਰੂੰਗੀ ਵਾਹ ਕਰੂੰਗੀ, ਸੋਚੀ ਜਾਂਦੀ ਹਾਂ, ਕੁਛ ਨਹੀਂ ਹੁੰਦਾ ਹੈਗਾ। ਹੁਣ ਤਾਂ ਉਹੀ ਗੱਲ ਕਹਿੰਦੇ ਹੁੰਦੇ, ਜਾਂਦੇ ਜ਼ੋਰ ਦੀ ਪੱਗ ਹੀ ਸਹੀ। ਮੈਂ ਤਾਂ ਉਹ ਤੋਂ ਤਲਾਕ ਲੈ ਕੇ ਪਹਿਲਾਂ ਇਹਦੀ ਆ ਜਾਂਦੀ ਹੈਗੀ, ਇਹਨੂੰ ਕਹਿਨੀ ਆ ਵੀ ਮੇਰੇ ਨਾਲ ਵਿਆਹ ਕਰਵਾ ਹੀ ਲੈ ਹੁਣ ਤੂੰ। ਕਰ ਲੈ ਕਰਦੀ ਹੈਗੀ ਇਹਦੇ ਨਾਲ, ਨਾਲੇ ਤਾਂ ਚਾਹ ਪੀਂਦੀ ਆ, ਨਾਲੇ ਗੱਲ ਕਰ ਲੈਂਦੀ ਹੈਗੀ। ਹਲੋ, ਮੈਂ ਇਸ ਵਾਰ ਠੰਡ ਹੀ ਸੀਗੀ, ਉਹ ਕਮਰੇ 'ਚ ਹੀ ਬਹਿ ਜਾਂਦੇ।
ਚੱਲ ਬਹਿ ਜਾ ਤੂੰ, ਚਾਹ ਪੀ ਲੈ, ਡਰਨ ਦੀ ਕੋਈ ਲੋੜ ਨਹੀਂ, ਘਬਰਾਉਣ ਦੀ, ਐਵੇਂ ਡਰੀ ਜਾਂਦੀ ਹੈਗੀ।
ਨਹੀਂ, ਮੈਂ
ਤਲਾਕ ਦੇ ਕੇ ਪਰਾਂ ਕਰ, ਕੀ ਕਰਾਉਣਾ ਕੀ ਕਰਾਉਣਾ ਇਹੋ ਜਿਹੇ ਬੰਦਿਆਂ ਤੋਂ।
ਗੱਲ ਤੁਹਾਡੀ ਸਹੀ ਆ, ਬਸ ਮੈਂ ਨਾ ਹੁਣ ਐਂ ਕਰਦੀ ਹੈਗੀ, ਜਾਨੀ ਹੈਗੀ ਘਰੇ ਜਾ ਕੇ ਬਸ ਉਹਦੇ ਨਾਲ ਮੈਂ ਸਿੱਧੀ ਗੱਲ ਹੀ ਤਲਾਕ ਦੀ ਕਰੂੰਗੀ ਵੀ ਦੇਖ ਜੇ ਤੇਰੇ ਤੋਂ ਨਹੀਂ ਨਿਭਦੀ ਮੇਰੇ ਨਾਲ, ਬਸ ਤੂੰ ਛੱਡ ਦੇ ਮੈਨੂੰ।
ਹਾਂ।
ਪਰ ਐਂ ਤਾਂ ਦੱਸ ਦੇ ਵੀ ਜੇ ਤਲਾਕ ਦੇ ਤਾਂ ਫਿਰ ਵਿਆਹ ਤਾਂ ਮੇਰੇ ਨਾਲ ਉਹਦੀ ਕਰਵਾ ਲੇਗਾ ਨਾ?
ਲੈ ਵਿਆਹ ਤੇ ਮੈਂ ਤਾਂ ਮੁੱਠੀਆਂ ਹੀ ਥੁੱਕੀ ਫਿਰਦੀ ਆਂ, ਤੂੰ ਵਿਆਹ ਦੀਆਂ ਗੱਲਾਂ ਕਰਦੀ ਐ, ਮੈਂ ਤਾਂ ਤਿਆਰ ਆਂ ਵਿਆਹ ਕਰਵਾਉਣ ਨੂੰ, ਤੂੰ ਹਾਂ ਤਾਂ ਕਰ।
ਚੱਲ ਠੀਕ ਹੈ।
ਉਧਰੋਂ ਬਸ ਮੈਨੂੰ
ਹਾਂ ਸੱਚ, ਪਹਿਲਾਂ ਨਾਲੇ ਤੂੰ ਐਂ ਵੀ ਕਹਿੰਦਾ ਸੀਗਾ ਵਿਆਹ ਤੇ ਫਿਰ ਮੇਰੇ ਨਾਲ ਵਾਅਦਾ ਵੀ ਕਰਿਆ ਸੀਗਾ ਵੀ ਮੈਂ ਤੇਰੇ ਨਾਲ ਘਰ ਲਵਾ ਦੂੰਗਾ, ਫਿਰ ਲਵਾਏਂਗਾ ਨਾ?
ਇਹ ਸਾਰਾ ਕੁਛ ਲਵਾਉਂਗਾ, ਤੂੰ ਵਿਆਹ ਤਾਂ ਕਰਵਾ ਇੱਕ ਵਾਰ।
ਚੱਲ ਠੀਕ ਹੈ, ਪੱਕਾ?
ਪੱਕਾ।
ਚੱਲ ਮੈਂ ਜਾ ਕੇ ਨਾ ਅੱਜ ਘਰੇ ਗੱਲ ਕਰਦੀ ਆਂ। ਜੇ ਨਹੀਂ ਵੀ ਗੱਲ ਛੇੜੂਗਾ ਤਾਂ ਵੀ ਮੈਂ ਗੱਲ ਛੇੜ ਲੂੰ ਆਪ ਹੀ। ਮੈਂ ਕਹਿੰਦਾ ਬਸ ਆਪਣੀ ਤਾਂ ਨਿਭਦੀ ਨਹੀਂ ਹੈਗੀ, ਮੈਨੂੰ ਤਾਂ ਤਲਾਕ ਹੀ ਚਾਹੀਦਾ ਗਾ। ਬਸ ਕਿਸੇ ਨੂੰ ਪਤਾ ਨਾ ਲੱਗੇ, ਇੰਨੀ ਕੁ ਮਾੜਾ ਜਿਹਾ ਬਸ ਵਿੜਕ ਰੱਖੀ ਤੂੰ।
ਬਸ ਤੂੰ ਉਹਦੇ ਨਾਲ ਤੂੰ ਉਹਦੇ ਨਾਲ ਗੱਲਬਾਤ ਕਰ।
ਕਿਸੇ ਯਾਰ ਦੋਸਤ ਕੋਲੇ ਜਾਂ ਕਿਸੇ ਕੋਲੇ, ਜਿਹੜਾ ਤੇਰਾ ਭਰਾ ਬਾਹਰ ਗਿਆ ਹੋਇਆ ਉਹਦੇ ਕੋਲੇ ਵੀ ਤੂੰ ਗੱਲ ਨਹੀਂ ਕਰਨੀ ਹੈਗੀ ਵੀ ਹਾਂ ਜਿਹੜੀ ਆਪਣੇ ਕੰਮ ਵਾਲੀ ਸੀ ਮੈਂ ਉਹਦੇ ਨਾਲ ਹੀ ਵਿਆਹ ਕਰਵਾ ਰਿਹਾ।
ਉਹ ਮੈਂ ਕਿਸੇ ਨੂੰ ਨਹੀਂ ਦੱਸਦਾ, ਐਵੇਂ ਟੈਨਸ਼ਨ ਨਾ ਲੈ ਤੂੰ।
ਮੈਨੂੰ ਆਇਆ ਨਾ ਜੇ ਕਿਤੇ ਉਧਰੋਂ ਤਲਾਕ ਹੋਣ ਤੋਂ ਪਹਿਲਾਂ ਪਹਿਲਾਂ ਜੇ ਤੂੰ ਆਪਦੇ ਭਰਾ ਨੂੰ ਤੇ ਭਾਬੀ ਨੂੰ ਦੱਸਤਾ, ਕਈ ਵਾਰੀ ਕਿਤੇ ਉਹ ਨਾ ਇਹਨੂੰ ਦੱਸ ਦੇਣ ਵੀ ਹਾਂ ਐਂ ਪਲਾਨ ਬਣਾਈ ਜਾਂਦੇ ਆ।
ਉਹ ਭਾਬੀ ਨੂੰ ਕੀ ਸੁਪਨੇ ਆਉਂਦੇ ਆ, ਉਹ ਤਾਂ ਬਾਹਰਲੇ ਦੇਸ਼ ਬੈਠੀ ਐ।
ਬੈਠੀ ਤਾਂ ਹੈਗੀ ਆ, ਪਰ ਫੋਨਾਂ ਤੇ ਤਾਂ ਮਿੰਟੋ ਮਿੰਟ ਗੱਲ ਹੋ ਜਾਂਦੀ ਆ।
ਓਏ ਯਾਰ ਉਹਨਾਂ ਕੋਲੇ ਤਾਂ ਵਾਧੂ ਰਿਕਾਰਡ ਐ, ਕੀ ਲੋੜ ਇੱਥੇ ਆਉਣ ਦੀ, ਇਹ ਤਾਂ ਮੇਰੀ ਐ ਸਾਰਾ ਕੁਝ।
ਮੇਰੀ ਗੱਲ ਸੁਣ, ਇੱਥੇ ਗੱਲ ਰਿਪੋਰਟਾਂ ਦੀ ਨਹੀਂ ਹੋ ਰਹੀ, ਜ਼ਿੰਦਗੀ ਦੀ ਹੋ ਰਹੀ ਹੈਗੀ।
ਫਿਰ ਮੈਂ ਕਿਹੜਾ ਤੈਨੂੰ ਧੋਖਾ ਦੇ ਰਿਹਾ ਗਾ?
ਜੇ ਤੇਰੇ ਭਾਬੀ ਭਾਈ ਨੇ ਕਹਿਤਾ ਤੇ ਜੇ ਉਹਨਾਂ ਨੇ ਤੈਨੂੰ ਕੋਈ ਧਮਕੀ ਦੇਤੀ ਪਿੱਛੇ ਹਟ ਜਾਏਗਾ, ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਜੂ ਨਾ।
ਉਹ ਮੇਰੀ ਗੱਲ ਮੇਰੀ ਗੱਲ ਸੁਣ, ਅੱਧ ਵੀ ਮੇਰਾ ਇਹਦੇ ਘਰ ਵਿੱਚ, ਕੱਲਾ ਉਹਨਾਂ ਦਾ ਤਾਂ ਨਹੀਂ ਹੈਗਾ ਭਾਈ ਦਾ, ਮੇਰਾ ਅੱਧ ਹੈ, ਮੇਰੇ ਨਾਲ ਜ਼ਮੀਨ ਹੈ, ਸਾਰਾ ਕੁਝ ਮੇਰੇ ਨਾਲ ਹੈ।
ਚੱਲ ਐਂ ਕਰ ਫਿਰ ਮੈਂ ਤਾਂ
ਉਹਨਾਂ ਨੂੰ ਮੇਰੇ ਤੇ ਰੱਬ ਜਿੱਡਾ ਭਰੋਸਾ ਹੈਗਾ, ਮੇਰੇ ਭਾਈ ਨੂੰ।
ਬਸ ਠੀਕ ਹੈ, ਚੱਲ ਮੈਂ ਜਾ ਕੇ ਕਰਦੀ ਹਾਂ ਗੱਲ।
ਹਾਂ,
ਜੇ ਅੱਜ ਤਲਾਕ ਹੋ ਗਿਆ ਬਸ ਕੱਲ ਨੂੰ ਤੈਨੂੰ ਵਿਆਹ ਦੀ ਗੱਲ ਕਰਨੀ ਪੈਣੀ ਹੈ ਪੱਕੀ ਫਿਰ।
ਮੈਂ ਕਿਹਾ ਤੂੰ ਸਾਰਾ ਕੁਛ ਵਕੀਲ ਵੀ ਸਾਡੇ ਆਪ ਦੇ ਆ, ਸਾਰਾ ਕੁਛ ਸਾਡੀ ਮੁੱਠੀ 'ਚ ਹੈ, ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂ।
ਨਾਲੇ ਵਕੀਲ ਨਾਲ ਗੱਲ ਕਰ ਲਾ ਤੇ ਜਿਹੜੇ ਘਰ ਦੀ ਗੱਲ ਕਰੀ ਹੈਗੀ। ਚੱਲ ਠੀਕ ਹੈ, ਚੰਗਾ ਤੂੰ ਪੀ ਚਾਹ ਤੇ ਮੈਂ ਚੱਲਦੀ ਹੈਗੀ ਫਿਰ।
ਬਸ ਠੀਕ ਹੈ, ਟੈਨਸ਼ਨ ਫਰੀ ਹੋ ਜਾ। ਕਿਹੜੇ ਸੁਪਨੇ ਲੈਣੀ ਹੈ ਮਿੱਠੀਏ, ਤੇਰੇ ਨਾਲ ਮੈਂ ਵਿਆਹ ਕਰਵਾ ਲੂੰਗਾ ਇੱਕ ਨੌਕਰਾਣੀ ਨਾਲ? ਮੇਰੇ ਕੋਲੇ ਲੱਖਾਂ ਲੱਖਾਂ ਕਰੋੜਾਂ ਦੀ ਆਮਦਨ, ਪੰਜ ਛੇ ਕਿੱਲੇ ਵਾਹਣ ਦੇ, ਮੈਂ ਤੇਰੇ ਨਾਲ ਲਵਾਉਂ ਹੈ। ਤੂੰ ਤਾਂ ਸਾਡੇ ਘਰੇ ਲਾਉਣੀ ਹੈ ਪੋਚੇ, ਤੂੰ ਐ ਕਿਵੇਂ ਸੋਚ ਲਿਆ ਵੀ ਮੇਰੇ ਨਾਲ ਇਹ ਵਿਆਹ ਕਰਵਾ ਲੂਗਾ? ਤੇਰੇ ਨਾਲ ਟਾਈਮ ਪਾਸ ਕਰਨਾ ਮਿੱਠੀਏ, ਵਿਆਹ ਨਹੀਂ ਕਰਵਾਉਣਾ ਤੇਰੇ ਨਾਲ।
ਚੱਲ ਸਬਜ਼ੀ ਤਾਂ ਤਾਂ ਬਣੀ ਪਈ ਹੈਗੀ, ਆਉਣ ਵਾਲਾ ਹੀ ਹੈਗਾ। ਜੇ ਆ ਗਿਆ ਨਾ ਅੱਜ ਤਾਂ ਇਹਦੇ ਨਾਲ ਮੈਂ ਗੱਲ ਕਰੀ ਦਊਂਗੀ।
ਮੇਰੀ ਗੱਲ ਸੁਣ, ਆ ਲਿਆਂਦੇ ਮਟਰ, ਮਟਰ ਪਨੀਰ ਬਣਾ ਲਾ ਅੱਜ।
ਮਟਰ ਲੈ ਆਏ? ਮਟਰ ਪਨੀਰ ਬਣਾ ਲਾ।
ਹਾਂ,
ਚੱਲ ਜੋ ਤੁਹਾਡੀ ਇੱਛਾ। ਇੱਕ ਨਾ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ ਜ਼ਰੂਰੀ।
ਉਹ ਕਿ ਹਜੇ ਤੇਰੀ ਇੱਕ ਵੀ ਮੁੱਕੀ ਨਹੀਂ ਗੱਲ, ਕਿੱਦੇ ਦੀ ਲੱਗੀ ਇੱਕ ਗੱਲ ਇੱਕ ਆ ਮਟਰ ਪਨੀਰ ਬਣਾ, ਠੀਕ ਹੈ? ਆਪਾਂ ਚੱਲ ਇਹ ਤਾਂ ਫੇਰ ਬਣਾਈ। ਮੇਰੀ ਗੱਲ ਸੁਣ, ਆਪਾਂ ਅੰਦਰ ਚੱਲਦੇ ਆਂ।
ਹੁਣੀ ਕੀ ਕਰਨਾ ਕਮਰੇ 'ਚ ਜਾ ਕੇ, ਤੁਸੀਂ ਤਾਂ ਫਿਰ ਉਹੀ ਗੱਲ।
ਓਏ ਮੇਰੀ ਗੱਲ ਸੁਣ, ਪਿਆਰ ਪੂਰ ਦੀਆਂ ਗੱਲਾਂ ਕਰਦੇ ਆਂ, ਰਜਾਈ ਚ ਪੈਨੇ ਆ, ਦੋ ਮਿੰਟ ਲਾੜ ਫਾੜ ਕਰ ਲਾਂਗੇ।
ਪਹਿਲਾਂ ਮੇਰੀ ਗੱਲ ਤਾਂ ਸੁਣ ਲਓ ਮੈਂ ਕੀ ਕਹਿਣੀ ਹੈਗੀ।
ਚੱਲ ਤੂੰ ਦੱਸ ਦੇ ਕੀ ਕਹਿਨੀ ਐ। ਓਏ ਆ ਜਾ, ਤੂੰ ਘਬਰਾਉਣੀ ਕਾਹਤੋਂ, ਅੰਦਰ ਤਾਂ ਆ ਜਾ, ਉਹੀ ਡਰੀ ਜਾਨੀ ਐ।
ਮੈਂ ਤਾਂ ਚੰਗਾ ਚੱਲ ਆ ਜਾਓ। ਚੱਲ
ਆਪਾਂ ਦੋਨੇ ਪੈਨੇ ਆ ਰਜਾਈ ਦੇ ਵਿੱਚ, ਨਜ਼ਾਰੇ ਲੈਨੇ ਆ। ਦਾਲ ਤਾਂ ਪਈ ਦੋ।
ਪਹਿਲਾਂ ਮੇਰੀ ਗੱਲ ਸੁਣ ਲਓ ਫੇਰ ਪਿਓ।
ਓਏ ਗੱਲ ਕੀ ਐ ਤੇਰੀ, ਗੱਲ ਵੀ ਦੱਸ ਦੇ।
ਚੰਗਾ ਬੈਠੋ।
ਪਾਲਾ ਤਾਂ ਇੰਨਾ, ਗੱਲਾਂ ਹਜੇ ਮੁੱਕੀ ਨਹੀਂ ਤੇਰੇ।
ਬਸ ਦੇਖੀ, ਤੁਸੀਂ ਤਾਂ ਰਜਾਈ ਖੋਲ ਲਈ ਪਹਿਲਾਂ।
ਓਏ ਪੈ ਜਾ।
ਮੈਂ ਤਾਂ ਤੁਹਾਨੂੰ ਐਂ ਕਹਿੰਦੀ ਸੀਗੀ ਵੀ ਚੱਲ ਹਨਾ, ਤਲਾਕ ਦੀ ਗੱਲ ਤਾਂ ਮੈਂ ਉਹਦੇ ਨਾਲ ਕਰ ਲਈ। ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਹੁਣ ਵਕੀਲ ਨਾਲ ਗੱਲ ਕਰੀ ਹੈਗੀ। ਵਕੀਲ ਕਹਿੰਦਾ ਗਾ ਵੀ ਤਿੰਨ ਮਹੀਨੇ ਤਾਂ ਤੁਹਾਨੂੰ ਨਾਲ ਰਹਿਣਾ ਹੀ ਪਊਗਾ, ਵੀ ਚਾਹੇ ਤੇਰੀ ਗਲਤੀ ਆ ਚਾਹੇ ਇਹਦੀ ਗਲਤੀ ਆ, ਵੀ ਜੇ ਤਿੰਨ ਮਹੀਨਿਆਂ 'ਚ ਤੁਸੀਂ ਆਪਦਾ ਰਿਸ਼ਤਾ ਸਹੀ ਨਿਭਾ ਸਕਦੇ ਹੋ ਤਾਂ ਤਾਂ ਤੁਸੀਂ ਇਕੱਠੇ ਰਹਿ ਸਕਦੇ ਹੋ, ਨਹੀਂ ਤੁਸੀਂ ਆਪਦਾ ਅਲੱਗ-ਅਲੱਗ ਰਹਿ ਸਕਦੇ ਹੋ।
ਹਾਂ।
ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਆਪਾਂ ਕਿਉਂ ਨਾ ਉਹਨਾਂ ਚੱਕਰ ਮੈਂ ਕਰੇਵਾ ਭਰਾ ਲੈਣੀ ਤੇਰੇ ਨਾਲ।
ਓਏ ਕਰੇਵਾ ਵੀ ਭਰਾ ਲੂੰਗਾ, ਇੰਨੀ ਕਾਹਲ ਕਾਹਤੋਂ ਕਰਦੀ ਐ ਤੂੰ?
ਮੇਰੀ ਗੱਲ ਤਾਂ ਸੁਣ ਲੈ, ਮੈਂ ਕਰੇਵਾ ਭਰਾ ਲੈਣੀ ਆ, ਜੇ ਨਾ ਵੀ ਤਲਾਕ ਹੋਇਆ ਹੋ ਗਿਆ ਤਾਂ ਵੀ ਤੇਰੀ ਆ, ਨਾ ਹੋਇਆ ਤਾਂ ਵੀ ਤੇਰੀ ਆ, ਫਿਰ ਵਿਆਹ 'ਚ ਕੀ ਰੱਖਿਆ ਪਿਆ?
ਓਏ ਚੰਦਰੀਏ, ਇੰਨੀ ਕਾਹਲ ਨਾ ਕਰ, ਨਹੀਂ ਤਾਂ ਤਿੰਨ ਮਹੀਨੇ ਉਧਰ ਵੇਟ ਕਰ ਲੈ। ਕਰੇਵਾ ਹੁਣ ਤੂੰ ਮੇਰੀ ਐ, ਮੈਂ ਤੇਰਾਂਗਾ, ਇਹ ਜੇ।
ਉਹ ਤਾਂ ਗੱਲ ਸਹੀ ਆ, ਤੂੰ ਮੈਨੂੰ ਮੇਰੀ ਗੱਲ ਕਿਉਂ ਨਹੀਂ ਮੰਨਦਾ ਕਿ ਮੈਨੂੰ ਪਿਆਰ ਹੀ ਨਹੀਂ ਕਰਦਾ ਫਿਰ?
ਓਏ ਤੂੰ ਤਾਂ ਗਲਤ ਸੋਚਦੀ ਐ, ਮੈਂ ਤੈਨੂੰ ਪਿਆਰ ਕਿਉਂ ਨਹੀਂ ਕਰਦਾਗਾ? ਸਾਰਾ ਕੁਝ ਕਰਦਾ ਮਿੱਠੀਏ।
ਫਿਰ ਬਸ ਫਿਰ ਜੇ ਤੂੰ ਮੈਨੂੰ ਪਿਆਰ ਕਰਦਾਗਾ, ਫਿਰ ਤੂੰ ਮ- ਬਸ ਮੇਰੇ ਨਾਲ ਕਰੇਵਾ ਭਰਾ ਲਾ ਤੇ ਨਾਲੇ ਆਹ ਘਰ ਮੇਰੇ ਨਾਲ ਵਾ ਦੇ, ਤੇ ਉਹਦੇ ਬਾਅਦ ਮੈਨੂੰ ਵੀ ਯਕੀਨ ਹੋ ਜਾਊਗਾ। ਫਿਰ ਜਦੋਂ ਹੁਣ ਤਿੰਨ ਮਹੀਨੇ ਉਹਦੇ ਨਾਲ ਰਹਿਣ ਦੇ ਨਾਲ ਮੈਂ ਆਪੇ ਵਕੀਲ ਨੂੰ ਕਹਿ ਦੂੰਗੀ ਵੀ ਮੇਰੀ ਤੇ ਇਹਦੇ ਨਾਲ ਨਿਭਦੀ ਨਹੀਂ, ਫਿਰ ਮੈਂ ਤੇਰੀ ਹੋਈ ਆ।
ਓਏ ਚੱਲ ਮੇਰੀ ਗੱਲ ਸੁਣ, ਸਾਰਾ ਕੁਝ ਕਰ ਲਾਂਗੇ, ਕਿਉਂ ਦਿਮਾਗ ਤੇ ਟੈਨਸ਼ਨ ਪਈ ਐ? ਹੁਣ ਆਪਾਂ ਪੈਨੇ ਆ, ਨਜ਼ਾਰੇ ਲੈਨੇ ਆਂਗੇ, ਫਿਰ ਉਦੋਂ ਬਾਅਦ ਤੂੰ ਦਾਲ ਦੂਲ ਬਣਾਉਣੀ ਐ, ਟਾਈਮ ਕਿਉਂ ਬਰਬਾਦ ਕਰਦੀ ਐ?
ਚੱਲ ਠੀਕ ਆ, ਤੁਹਾਡੀ ਮਰਜ਼ੀ ਹੈਗੀ ਫਿਰ।
ਪੈ ਜਾ ਜਾ, ਊਂ ਹੀ ਡਰੀ ਜਾਨੀ ਐ, ਘਬਰਾਈ ਜਾਨੀ ਐ।
ਚੱਲ ਠੀਕ ਹੈ, ਚੰਗਾ।
ਆਹਾਹਾਹਾ, ਅੱਜ ਤਾਂ ਮਸਾਂ ਰਜਾਈ ਮਿਲੀ ਐ, ਜੱਫੀ ਪਾ ਲੈ ਕੁੱਟ ਕੇ। ਹੋ ਚੰਗਾ ਕੀ, ਊਂ ਹੀ ਕਰੀ ਨੀ ਚੰਗਾ ਕੰਗਾ।
ਚੰਗਾ।
ਹੋ ਠੀਕ ਐ? ਐ ਪਾਈਆਂ ਸੀ ਕਦੇ ਜੱਫੀਆਂ ਤੇਰੇ ਘਰ ਵਾਲੇ ਨੇ? ਹੂੰ, ਬੋਲਦੀ ਨੀ ਹੋ।
ਚੰਗਾ ਬਸ, ਕੋਈ ਗੱਲ ਨਹੀਂ, ਚੁੱਪ ਕਰਕੇ ਪੈ ਜਾਓ।
ਓਏ ਚੁੱਪ ਕਿੱਥੇ ਹੁੰਨਾ, ਉਹਦਾ ਮੂੰਹ ਕਰ ਲੈ, ਐ ਕਾਹਤੋਂ ਕਰਦੀ ਐ? ਕਿਉਂ ਅਗੇ ਨੇ ਉੱਤੇ ਲੈ ਲੈ ਰਜਾਈ।
ਓਹੋ, ਦਿਨ ਚੜ ਗਿਆ, ਹਾਏ ਹਾਏ। ਥਕਾ ਤਾ ਡੁੱਬੜੇ ਨੇ, ਸਾਰੀ ਰਾਤ ਹੀ ਨਹੀਂ ਸੌਣ ਦਿੰਦਾ ਹੈਗਾ। ਘਰ ਵਾਲਾ ਹੋਵੇ ਤਾਂ ਇਹੋ ਜਿਹਾ ਹੋਵੇ, ਵਿਆਹ ਤਾਂ ਮੈਂ ਇਸੇ ਨਾਲ ਹੀ ਕਰਾਉਣਾਗਾ। ਸਾਰੀ ਰਾਤ ਨਾ ਨਜ਼ਾਰਾ ਹੀ ਦੇ ਦਿੰਦਾ ਗਾ। ਤਾਂ ਚੱਲ ਇੱਕ ਗੱਲ ਤਾਂ ਫਾਈਨਲ ਹੋ ਗਈ ਵੀ ਪਿਆਰ ਤਾਂ ਮੈਨੂੰ ਇਹ ਬਹੁਤ ਕਰਦਾ, ਘਰ ਲਵਾਉਣ ਨੂੰ ਵੀ ਤਿਆਰ ਹੋ ਗਿਆ। ਜਿਵੇਂ ਮੈਂ ਸੋਚੀ ਸੀ ਸਾਰਾ ਕੁਝ ਉਵੇਂ ਹੀ ਹੋਈ ਜਾਂਦਾ ਗਾ।
ਕਹਿੰਦਾ ਕਰੇਵਾ ਵੀ ਭਰਾ ਲੂੰਗਾ, ਚੱਲ ਮੇਰੀਆਂ ਮੱਥੀਆਂ ਪੂਰੀਆਂ ਹੋ ਜਾਣਗੀਆਂ। ਮੈਂ ਤਾਂ ਇਹਨੂੰ ਉਹੀ ਕਿਹਾਗਾ ਵੀ ਮੇਰੇ ਘਰ ਵਾਲੇ ਨੂੰ ਤਿੰਨ ਮਹੀਨਿਆਂ ਵਾਸਤੇ ਵਕੀਲ ਨੇ ਕਿਹਾ ਵੀ ਨਾਲ ਰਹਿਣਾ ਪਊਗਾ, ਤਲਾਕ ਦੇ ਦੇ। ਤਲਾਕ ਤਾਂ ਨਹੀਂ ਉਹਨੂੰ ਮੈਂ ਦਿੰਦੀ, ਉਹ ਤਾਂ ਇੰਨਾ ਨਰਮ ਹੈਗਾ, ਕੁੱਟਦਾ ਮਾਰਦਾ ਤਾਂ ਹੁਣ ਮੇਰੀ ਗਲਤੀ ਆ ਤਾਂ ਗਾ। ਚੱਲ ਕੋਈ ਗੱਲ ਨਹੀਂ, ਠਾਉਣੀ ਹੈਗੀ ਇਹਨੂੰ ਮੈਂ। ਬੋਲਦੇ ਨਹੀਂ, ਦਿਨ ਚੜ ਗਿਆ ਸੀ, ਉੱਠ ਖੜੋ।
ਹੋ ਉਹ ਦਿਨ ਵੀ ਚੜ ਗਿਆ ਜਾ।
ਹਾਂ ਚਲੋ ਠੀਕ ਹੈ, ਫਿਰ ਮੈਂ ਕੰਮ ਨਿਬੇੜਨਾ।
ਜਾਨੀ ਵੀ ਆਉਣਾ?
ਨਹੀਂ, ਕੰਮ ਕਰਦੀ ਹਜੇ ਜਾਂਦੀ ਤਾਂ ਨਹੀਂ ਹੈਗੀ।
ਅੱਛਾ,
ਤੇ ਬਾਕੀ ਜਿਹੜੀ ਗੱਲ ਆਪਣੀ ਰਾਤ ਹੋਈ ਸੀਗੀ ਉਹ ਤੇ ਗੌਰ ਕਰ ਲਿਓ, ਠੀਕ ਹੈ?
ਉਹ ਤਾਂ ਮੇਰੀ ਗੌਰ ਹੀ ਹੈ। ਚੱਲ ਤੂੰ ਐਂ ਕਰ ਫਿਰ ਕੰਮ ਕੁਮ ਨਿਬੇੜ ਕੇ ਵਗ ਜਾ, ਚੱਲ ਤੂੰ।
ਠੀਕ ਹੈ।
ਠੀਕ ਹੈ।
ਤੁਹਾਨੂੰ ਚਾਹ ਬਣਾ ਕੇ ਦੇਵਾਂ?
ਚਾਹ ਬਣਾ ਦੇ ਕੋਈ ਜੇ ਬਣਾ ਸਕਦੀ ਹੈ, ਨਹੀਂ ਆਪਦੇ ਕੰਮ ਨਿਬੇੜ ਲੈ, ਮੈਂ ਤਾਂ ਲੇਟ ਹੀ ਉੱਠੂੰਗਾ ਫਿਰ ਅੱਜ।
ਠੀਕ ਹੈ।
ਆਹਾਹਾਹਾ, ਯਾਰਾ ਤਾਂ ਮੈਨੂੰ ਵੀ ਆ ਗਿਆ ਚੰਦਰੀਏ, ਬਾਹਲੇ ਚਿਰਾਂ ਦਾ ਉਡੀਕਦਾ ਸੀ ਤੈਨੂੰ, ਪਿਆਰ ਕਰਿਆ, ਨਜ਼ਾਰੇ ਆ ਗਏ। ਇਹ ਆ ਵਿਆਹ ਕਰਾਉਣ ਦੀ ਆਪਾਂ ਨੂੰ ਕੀ ਲੋੜ ਹੈ ਰਾਜ, ਨਜ਼ਾਰੇ ਆਈ ਜਾਂਦੇ ਜਾਈ ਜਾਂਦੇ ਆ।